ਆ ਸਾਰਾ ਮਾਫ ਕਰਿਆ ਉਹਦੇ ਵਿੱਚ ਅਸੀਂ ਸਮਾਜ ਨੇ ਫੈਸਲਾ ਲਿਆ ਆ ਕਿ ਤੁਸੀਂ ਕੱਲ ਵੀਰਵਾਰ ਤੋਂ ਲੈ ਕੇ ਬੁੱਧਵਾਰ ਤੱਕ ਪ੍ਰਕਰਮਾ ਦੀ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਸਫਾਈ ਕਰਨਾ ਗਿਆਨ ਮੰਦਿਰ ਵਿੱਚ ਉਹਦੇ ਸੰਬੰਧ ਵਿੱਚ ਮੈਂ ਅੱਜ ਬਾਲਾ ਹੀ ਮੰਦਿਰ ਜਗਤਗੁਰੂ ਜੀ ਕੋ ਮਾਫੀ ਮੰਗ ਚੁੱਕੀ ਆ ਸਾਰੇ ਸੰਤ ਸਮਾਏ ਕੋ ਮਾਫੀ ਮੰਗ ਕੇ ਆਈ ਆ ਤੇ ਜਿਹਦੇ ਵੀ ਮਨ ਨੂੰ ਕੋਈ ਠੇਸ ਪਹੁੰਚੀ ਹੋਏ ਤੇ ਮੈਂ ਸਭ ਕੋਲੋਂ ਮਾਫੀ ਮੰਗਦੀ ਆ ਜੈ ਸ਼੍ਰੀ ਰਾਮ ਅੱਜ ਸ਼੍ਰੀ ਰਾਮ ਬਾਲਾ ਜੀ ਧਾਮ ਕਾਲੇਗਨਪੁਰ ਵਿਖੇ ਜਿਸ ਲੜਕੀ ਨੇ ਥੋੜੇ ਦਿਨ ਪਹਿਲਾਂ ਸ਼੍ਰੀ ਦਰਗਿਆਨਾ ਤੀਰਥ ਵਿੱਚ ਇੱਕ ਪੰਜਾਬੀ ਗਾਣੇ ਲਾ ਕੇ ਵੀਡੀਓ ਬਣਾਈ ਸੀ ਉਸ ਸੰਬੰਧ ਵਿੱਚ ਅੱਜ ਉਹ ਬੱਚੀ ਇੱਥੇ ਆ ਕੇ ਉਹਨੇ ਪੂਰੇ ਸੰਤ ਸਮਾਜ ਕੋ ਮਾਫੀ ਮੰਗੀ ਆ ਸਮਾਜ ਨੇ ਉਹਨੂੰ ਮਾਫੀ ਵੀ ਕਰ ਦਿੱਤਾ ਤੇ ਅੱਗੇ ਤੋਂ ਤਾੜਨਾ ਵੀ ਕੀਤੀ ਹੈਗਾ ਕਿ ਭਵਿੱਖ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਨਾਲ ਹੀ ਸੰਤ ਸਮਾਜ ਨੇ ਉਹਨੂੰ ਸ਼੍ਰੀ ਦਰਗਿਆਨਾ ਤੀਰਥ ਵਿੱਚ 7 ਦਿਨ ਦੀ ਸਵੇਰੇ 8 ਵਜੇ ਤੋਂ ਲੈ ਕੇ 10 ਵਜੇ ਤੱਕ ਦਰਗਿਆਨਾ ਤਿਰਸਾ ਸ਼੍ਰੀ ਪ੍ਰਕਰਮਾ ਦੇ ਵਿੱਚ ਸਫਾਈ ਕਰਨ ਦਾ ਫਰਮਾਨ ਵੀ ਦਿੱਤਾ ਆ ਉਹਨੂੰ ਹੁਕਮ ਵੀ ਦਿੱਤਾ ਆ ਕਿ ਤੂੰ ਇਹ ਸਜ਼ਾ ਨਹੀਂ ਸਮਝਣੀ ਇਹ ਸੇਵਾ ਕਰਨੀ ਆ ਜੇ ਉਹ 7 ਦਿਨ ਸੇਵਾ ਨਹੀਂ ਕਰਦੀ ਕੀ ਦੇਖੀ ਜੇ ਉਹ ਬੱਚੀ ਸੇਵਾ ਨਹੀਂ ਕਰੇਗੀ ਫਿਰ ਉਹਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਹੁਤ ਬਹੁਤ ਰਹਿਮਤਪੂਰਨ ਕੀ ਮੈਸੇਜ ਦੇਣਾ ਚਾਹੁੰਦੇ ਨੌਜਵਾਨ ਪੀੜ੍ਹੀ ਨੂੰ ਮੈਂ ਉਹ ਮੈਸੇਜ ਦੇਣਾ ਚਾਹੁੰਦਾ ਆ ਕਿ ਧਾਰਮਿਕ ਸਥਾਨ ਤੇ ਜਾ ਕੇ ਇਹੋ ਜਿਹੇ ਰੀਲਾਂ ਨਾ ਬਣਾਓ ਰੀਲਾਂ ਬਣਾ ਕੇ ਤੁਸੀਂ ਗਾਣੇ ਲਾ ਕੇ ਆਪਣੀ ਪਬਲਿਕ ਸਿਟੀ ਵਾਸਤੇ ਸਿਰਫ ਧਾਰਮਿਕ ਸਥਾਨ ਦਾ ਇਸਤੇਮਾਲ ਕਰ ਰਹੇ ਜੇ ਔਰ ਇਹ ਨਾਲ ਪਤਾ ਨਹੀਂ ਕਿੰਨੀਆਂ ਜਾਣਿਆਂ ਦੀਆਂ ਭਾਵਨਾ ਨੂੰ ਠੇਸ ਪਹੁੰਚਦੀ ਆ ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਕਿ ਤੁਸੀਂ ਧਾਰਮਿਕ ਸਥਾਨ ਤੇ ਜਾ ਕੇ ਫਿਲਮਾਂ ਰੀਲਾਂ ਲਾ ਕੇ ਜਿਹੜੀਆਂ ਗਾਣੇ ਲਾ ਕੇ ਗਾਉਂਦੇ ਜੇ ਇਹ ਬੰਦ ਕਰੋ ਵੈਸੇ ਤੇ ਮੈਂ ਦਰਗਾਹਾਂ ਕਮੇਟੀ ਨੂੰ ਵੀ ਇਹ ਕਹਿਣਾ ਚਾਹੁੰਦਾ ਆ ਕੀ ਜਿਹੜਾ ਵੀ ਅੱਗੇ ਤੋਂ ਵੀਡੀਓ ਬਣਾਉਂਦਾ ਹੋਰ ਫੜ ਕੇ ਮੋਬਾਈਲ ਤੋੜ ਦੋ ਪਰ ਗੁਰੂ ਜੀ ਅਸੀਂ ਦੇਖਿਆ ਵੀ ਦੁਕਾਨਾਂ ਬੰਦ ਦੀ ਵੀਡੀਓ ਵਾਇਰਲ ਹੋਈ ਆ ਉੱਥੋਂ ਦੇ ਇੱਕ ਪ੍ਰਬੰਧਕ ਆ ਉੱਥੋਂ ਦੇ ਪ੍ਰਧਾਨ ਦਾ ਕਿਸੇ ਦਾ ਬਿਆਨ ਨਹੀਂ ਆਇਆ ਤਾਂ ਉੱਥੇ ਜਿਹੜਾ ਦਰਦ ਸਾਹਮਣੇ ਆ ਵਾ ਤੁਸੀਂ ਦਰਦ ਲਿਆ ਵਾ ਕਿ ਲੱਗਦਾ ਨਹੀਂ ਹਿੰਦੂ ਸਮਾਜ ਨੂੰ ਹਰ ਕੋਲ ਅਗੇ ਆਉਣਾ ਚਾਹੀਦਾ ਸੀ ਦੱਸਿਆ ਕੀ ਹੈ ਜੀ ਦਰਗਿਆਨਾ ਕਮੇਟੀ ਦਾ ਕੰਮ ਹੈਗਾ ਉਹਨਾਂ ਦੀ ਆਪਣੀ ਲੜਾਈ ਨਹੀਂ ਖਤਮ ਹੋਣ ਦੀ ਤਾਂ ਉਹ ਕੀ ਕਰਨਾ ਉਹਨਾਂ ਦੇ ਪ੍ਰਧਾਨ ਜੀ ਦਾ ਕਦੀ ਕੁੱਤਿਆਂ ਦੇ ਬਿਆਨ ਆ ਜਾਂਦਾ ਆ ਕਦੀ ਅੰਬਾਂ ਦੇ ਬਿਆਨ ਆ ਜਾਂਦਾ ਆ ਉਹਨਾਂ ਦਾ ਐਸ ਬੰਦੇ ਖਿਆਲ ਹੀ ਨਹੀਂ ਹੈਗਾ ਮੈਂ ਤੇ ਆਪਣੇ ਆਪਣੀ ਮੇਰੀ ਨਿੱਜੀ ਰਾਇ ਮੈਂ ਤੇ ਉਹਨੂੰ ਪ੍ਰਧਾਨ ਹੀ ਨਹੀਂ ਮੰਨਦਾ ਅੱਜ ਤੋਂ ਬਾਅਦ ਕਿਉਂ ਜਿਸ ਨੇ ਆਪਣੇ ਉਹਨੂੰ ਤੇ ਧਰਮ ਦੇ ਵਾਸਤੇ ਭਾਇਆ ਨਾ ਉਥੇ ਜਿਸ ਨੇ ਧਰਮ ਦੀ ਗੱਲ ਹੀ ਨਹੀਂ ਕਰਨੀ ਤੇ ਉਹਨੂੰ ਆਪਾਂ ਪ੍ਰਧਾਨ ਕੀ ਮੰਨਣਾ ਹੈ ਮੈਨੂੰ ਲੱਗਦਾ ਗੁਰੂ ਜੀ ਜੇ ਤੁਸੀਂ ਨਾ ਇਹ ਮੁੱਦਾ ਚੁੱਕਦੇ ਤੇ ਮੈਨੂੰ ਲੱਗਦਾ ਸੀ ਅੱਜ ਤੱਕ ਇਹ ਜਿਹੜੀ ਕਾਰਵਾਈ ਨਹੀਂ ਸੀ ਹੋਈ ਜਿਹੜੀ ਤੁਹਾਡੇ ਨਹੀਂ ਜੀ ਹਰ ਇੱਕ Hindu ਸਮਾਜ ਸਨਾਤਨੀ ਦੇ ਮੰਨ ਦੇ ਵਿੱਚ ਰੋਸ ਸੀ ਸਾਰਿਆਂ ਨੇ ਤੁਹਾਡੇ ਨਾਲ ਸੰਯੋਗ ਕੀਤਾ ਇਹ ਨਹੀਂ ਕਹਿ ਸਕਦੇ ਕਿ ਮੈਂ ਅੱਗੇ ਲੱਗਾ ਜਾਂ ਨਹੀਂ ਲੱਗਾ ਪੂਰਾ ਸੰਤ ਸਮਾਜ ਮੇਰੇ ਨਾਲ ਸੀ ਨਾਲ ਲੱਗੇ ਨੇ ਪਰ ਹਰ ਕਿਸਨਾਤਰੀ ਵੀ ਮੇਰੇ ਨਾਲ ਸੀ ਮੈਂ ਉਹਨਾਂ ਸਨਾਤਰੀਆਂ ਦਾ ਵੀ ਧੰਨਵਾਦ ਕਰਦਾ ਆਂ ਜਿਨ੍ਹਾਂ ਨੇ ਸਾਡੀ ਥਰੂ ਸੋਸ਼ਲ ਮੀਡੀਆ ਮਦਦ ਕੀਤੀ ਆ ਸਭ ਤੋਂ ਜ਼ਿਆਦਾ ਮੈਂ ਮੀਡੀਆ ਦਾ ਧੰਨਵਾਦ ਕਰਦਾ ਆਂ ਜਿਨ੍ਹਾਂ ਨੇ ਬਦੌਲਤ ਅੱਜ ਉਹ ਮਾਫੀ ਮੰਗੇ ਗਈ ਆ ਸੇਵਾ ਕੀ ਲਾਈ ਗਈ ਧਾਰਮਿਕ ਵੀ ਦੱਸ ਦਿਆਂ ਪਰ ਜੇਕਰ ਨਹੀਂ ਕਰਦੀ ਤੇ ਉਹਦੇ ਵੀ ਕੀ ਸਜ਼ਾ ਕਰਦੇ ਧਾਰਮਿਕ ਸਜ਼ਾ ਨੂੰ ਇਹ ਲਾਈ ਗਈ ਆ ਕੁੜੀ ਨੂੰ ਕੀ ਇਹ 7 ਦਿਨ ਸ੍ਰੀ ਦਰਗਿਆਨਾ ਤੀਰਥ ਦੀ ਪ੍ਰਕਰਮਾ ਦੀ ਸਫਾਈ ਕਰੇਗੀ ਜੇ ਉਹ ਇਹ ਸਜਾ ਨਹੀਂ ਕਰਦੀ ਫਿਰ ਆਪਾਂ ਹਰਤੇ ਕਾਨੂੰਨੀ ਕਾਰਵਾਈ ਕਰਾਵਾਂਗੇ